ਸੰਯੁਕਤ ਰਾਜ ਅਮਰੀਕਾ ਦੇ ਨਾਲ ਇੱਕ ਲੰਮੀ ਵਪਾਰਕ ਜੰਗ ਦਾ ਅਸਰ ਤੁਹਾਡੇ ਦੁਆਰਾ ਵੱਖ-ਵੱਖ ਵਸਤੂਆਂ ਦੇ ਲਈ ਭੁਗਤਾਨ ਕੀਤੇ ਜਾਣ ਵਾਲੇ ਮੁੱਲ ਤੇ ਪਵੇਗਾ, ਪਰ ਸਭ ਤੋਂ ਤੁਰੰਤ ਪ੍ਰਭਾਵਾਂ ਦੇ ਵਿੱਚੋਂ ਇੱਕ ਭੋਜਨ ਦੇ ਉੱਤੇ ਪਵੇਗਾ, ਕਿਉਂਕਿ ਕੈਨੇਡਾ ਦੇ ਜਵਾਬੀ ਟੈਰਿਫ ਅਮਰੀਕੀ ਦਰਾਮਦਾਂ ਦੀ ਕੀਮਤ ਨੂੰ ਵਧਾਉਂਦੇ ਨੇ। ਹਾਲਾਂਕਿ ਇੱਕ ਮਾਹਰ ਜਿਹੜਾ ਉਹਨਾਂ ਦਾ ਮੰਨਣਾ ਹੈ ਕਿ ਅਮਰੀਕੀ ਸਮਾਨਾਂ ਦੇ ਉੱਤੇ ਟੈਕਸ ਲਗਾਉਣ ਦੇ ਲਈ ਆਟਵਾ ਦਾ ਦੋ ਪੜਾਵੀ ਪਹੁੰਚ ਕੈਨੇਡੀਅਨਾਂ ਦੇ ਉੱਤੇ ਪ੍ਰਭਾਵ ਨੂੰ ਘਟਾਏਗਾ। ਡਲਹਾਊਜ਼ੀ ਯੂਨੀਵਰਸਿਟੀ ਵਿਖੇ ਐਗਰੀ ਫੂਡ ਜਿਹੜੇ ਐਨਾਲਿਟਿਕਸ ਨੇ ਲੈਬ ਦੇ ਡਾਇਰੈਕਟਰ ਨੇ ਕਿਹਾ ਹੈ ਕਿ ਕੈਨੇਡਾ ਦੇ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਦੋ ਪੱਖੀ ਪਹੁੰਚ ਖਪਤਕਾਰਾਂ ਦੇ ਲਈ ਝਟਕੇ ਨੂੰ ਨਰਮ ਕਰ ਦੇਵੇਗੀ। 21 ਦਿਨਾਂ ਦੇ ਵਿੱਚ ਟੈਰਿਫ ਦੀ ਦੂਜੀ ਲਹਿਰ ਵੱਧ ਪ੍ਰਭਾਵਸ਼ਾਲੀ ਹੋਵੇਗੀ। ਹਾਲਾਂਕਿ ਕਹਿੰਦੇ ਨੇ ਕਿ ਖਰੀਦਦਾਰ ਪਹਿਲਾਂ ਹੀ ਕਰਿਆਨੇ ਦੀ ਦੁਕਾਨ ਤੇ ਵਿਕਲਪ ਲੱਭ ਰਹੇ ਨੇ ਤੇ ਸਸਤੇ ਗੈਰ ਅਮਰੀਕੀ ਸਮਾਨ ਦੀ ਭਾਲ ਜਾਰੀ ਰੱਖਣਗੇ। ਟੈਰਿਫ ਦੁਆਰਾ ਪ੍ਰਭਾਵਿਤ ਕਿਸੇ ਵੀ ਚੀਜ਼ ਦੇ ਬਦਲ ਮੌਜੂਦ ਨੇ। ਦੂਜੀ ਗੱਲ ਜੋ ਅਸੀਂ ਦੇਖ ਰਹੇ ਹਾਂ, ਉਹ ਹੈ ਕਿ ਅਮਰੀਕੀ ਉਤਪਾਦਾਂ ਦੀ ਮੰਗ ਘਟ ਰਹੀ ਹੈ। ਕੁਝ ਥੋਕ ਵਿਕਰੇਤਾ ਭਵਿੱਖਬਾਣੀ ਕਰਦੇ ਨੇ ਕਿ ਖਪਤਕਾਰ ਕੁਝ ਉਤਪਾਦਾਂ ਦੇ ਵਿੱਚ ਬਹੁਤ ਜਲਦੀ ਵਾਧਾ ਦੇਖਣਗੇ। ਸਾਲ ਦੇ ਇਸ ਸਮੇਂ ਸੈਲਰੀ ਜਿਵੇਂ ਕਿ ਬ੍ਰੋਕਲੀ, ਫੁੱਲ ਗੋਭੀ ਅਤੇ ਸਲਾਦ ਵਰਗੀਆਂ ਕੁਝ ਚੀਜ਼ਾਂ ਮੁੱਖ ਤੌਰ ਦੇ ਉੱਤੇ ਸੰਯੁਕਤ ਰਾਜ ਅਮਰੀਕਾ ਤੋਂ ਆ ਰਹੀਆਂ ਨੇ, ਜੋ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ ਉੱਤਰੀ ਅਮਰੀਕੀ ਉਤਪਾਦ ਚਲਾਉਂਦੇ ਨੇ। ਉਹਨਾਂ ਵਿੱਚੋਂ ਕੁਝ ਚੀਜ਼ਾਂ ਤੁਰੰਤ ਸੰਭਾਵੀ ਤੌਰ ਤੇ ਖਪਤਕਾਰਾਂ ਦੀ ਪਹੁੰਚ ਤੋਂ ਬਾਹਰ ਹੋ ਜਾਣਗੀਆਂ। ਉਹਨਾਂ ਨੇ ਕਿਹਾ ਕਿ ਤੁਸੀਂ $1 ਜਾਂ $1.50 ਪ੍ਰਤੀ ਪੌਂਡ ਦੇਖ ਰਹੇ ਹੋ, ਸ਼ਾਇਦ ਹੋਰ ਵੀ ਵਸਤੂ ਦੇ ਆਧਾਰ ਦੇ ਉੱਤੇ, ਤੇ ਦੇਸ਼ ਦੇ ਆਟੋ ਜਿਹੜੇ ਸੈਕਟਰਸ ਨੂੰ ਸੰਭਾਵੀ ਤੌਰ ਤੇ ਅਪਾਹਜ ਕਰਨ ਵਾਲੇ ਪ੍ਰਭਾਵ ਤੋਂ ਇਲਾਵਾ ਵਪਾਰਕ ਯੁੱਧ ਕੈਨੇਡਾ ਦੇ ਵਿੱਚ ਨਵੇਂ ਵਾਹਨਾਂ ਦੀਆਂ ਕੀਮਤਾਂ ਨੂੰ ਮਹੀਨਿਆਂ ਦੇ ਅੰਦਰ ਸੈਂਕੜੇ ਜਾਂ ਹਜ਼ਾਰਾਂ ਡਾਲਰ ਤੱਕ ਵਧਾਉਣ ਲਈ ਵੀ ਤਿਆਰ ਹੈ, ਜੋ ਕਿ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ ਅੰਤਮ ਅਮਰੀਕੀ ਟੈਰਿਫ ਤੇ ਨਿਰਭਰ ਕਰਦਾ ਹੈ। BMO ਅਰਥਸ਼ਾਸਤਰੀ ਨੇ ਕਿਹਾ ਕਿ ਜਦੋਂ ਤੁਸੀਂ ਉਹਨਾਂ ਵਾਧੂ ਟੈਰਿਫਾਂ ਤੇ ਸਟੈਕ ਕਰਦੇ ਹੋ, ਤਾਂ ਇਹ ਉਹ ਥਾਂ ਹੈ ਜਿੱਥੇ ਤੁਸੀਂ ਹਜ਼ਾਰਾਂ ਡਾਲਰਾਂ ਤੋਂ ਵੱਧ ਦੇ ਨਵੇਂ ਵਾਹਨਾਂ ਦੀਆਂ ਕੀਮਤਾਂ ਤੇ ਪਹੁੰਚ ਜਾਂਦੇ ਹੋ, ਜੋ ਸੰਭਾਵੀ ਤੌਰ ਦੇ ਉੱਤੇ ਵਧਣ ਵਾਲੀਆਂ ਹਨ। ਉਹਨਾਂ ਨੇ ਕਿਹਾ ਕਿ ਜਿਸ ਕੰਪਨੀ ਤੋਂ ਉਹ ਅੰਤ ਦੇ ਵਿੱਚ ਅਨਾਜ ਦਾ ਡੱਬਾ ਜਾਂ ਫਿਰ ਫਰਨੀਚਰ ਦਾ ਇੱਕ ਟੁਕੜਾ ਖਰੀਦ ਰਹੇ ਨੇ, ਜਾਂ ਇੱਥੋਂ ਤੱਕ ਕਿ ਜਿਸ ਕੌਂਡੋ ਨੂੰ ਉਹ ਕਿਰਾਏ ਦੇ ਉੱਤੇ ਲੈ ਰਹੇ ਨੇ ਜਾਂ ਇਸ ਵਿੱਚ ਜਾਣ ਜਾ ਰਹੇ ਨੇ, ਤਾਂ ਉਸ ਕੌਂਡੋ ਦੇ ਕੁਝ ਹਿੱਸਿਆਂ ਦੇ ਵਿੱਚ ਸੰਯੁਕਤ ਰਾਜ ਦੇ ਵਿੱਚ ਬਣੇ ਹਿੱਸੇ ਹੋਣਗੇ। ਇਹ ਉਹੀ ਥਾਂ ਹੈ ਜਿੱਥੇ ਅਸੀਂ ਇਸ ਦੇ ਵਿਆਪਕ ਪ੍ਰਭਾਵ ਨੂੰ ਦੇਖ ਸਕਦੇ ਹਾਂ। ਇਸ ਦੌਰਾਨ ਇਹ ਵੀ ਸੁਝਾਅ ਦਿੱਤਾ ਜਾ ਰਿਹਾ ਹੈ ਕਿ ਜੇਕਰ ਕੈਨੇਡੀਅਨ ਡਾਲਰ ਕ੍ਰੈਸ਼ ਹੋ ਜਾਂਦਾ ਹੈ, ਤਾਂ ਵਪਾਰ ਯੁੱਧ ਦੇ ਪ੍ਰਭਾਵ ਹੋਰ ਵੀ ਵੱਧ ਸਕਦੇ ਨੇ। ਇਸ ਨਾਲ ਕੋਈ ਮਦਦ ਨਹੀਂ ਮਿਲੇਗੀ। ਬਹੁਤ ਸਾਰੀਆਂ ਚੀਜ਼ਾਂ ਅਸੀਂ ਦੁਨੀਆ ਭਰ ਤੋਂ ਆਯਾਤ ਕਰਦੇ ਹਾਂ, ਸਿਰਫ ਅਮਰੀਕਾ ਤੋਂ ਹੀ ਨਹੀਂ। ਇਹ ਅਸਲ ਦੇ ਵਿੱਚ ਖਪਤਕਾਰਾਂ ਦੇ ਤੌਰ ਦੇ ਉੱਤੇ ਸਾਨੂੰ ਹੋਰ ਵੀ ਮਹਿੰਗਾ ਪਾ ਸਕਦਾ ਹੈ ਤੇ ਕਿਸੇ ਵੀ ਸਰਕਾਰ ਦੇ ਨਿਯੰਤਰਣ ਤੋਂ ਬਾਹਰ ਹੈ।